ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗੇ ਸਾਖੀ ਪੰਜਵੀਂ ਚੱਲੀ। ਗੁਰੂ ਸੱਚੇ ਪਾਤਸ਼ਾਹ ਕੇਸਗੜ੍ਹ ਵਿਖੇ ਦੀਵਾਨ ਲਗਾ ਕਰ ਸੋਢੀ ਪਾਤਸ਼ਾਹ ਬੈਠਾ। ਸਿੱਖ ਕਾਲ ਵਸ ਹੁਆ। ਸਿੱਖਣੀ ਨੇ ਸ਼ਾਸਤਰ ਕਥਾ ਸੁਣੀ ਸੀ, ਸਤੀ ਹੋਣੇ ਦਾ ਮਹਾਤਮ ਬਹੁਤ ਹੈ। ਗੁਰਾਂ ਪਾਸ ਆਖਣ ਲੱਗੀ, ਹੇ ਪਾਤਸ਼ਾਹ, ਮੈਂ ਸਤੀ ਹੋਣੀ ਹਾਂ। ਸਤਿਗੁਰ ਜੀ ਬਚਨ ਕੀਤਾ, ਹੇ ਸਿੱਖਣੀਏ, ਦੇਖੀਂ ਸਤੀ ਨਾ ਹੋਈਂ, ਆਤਮਘਾਤ ਹੋਵੇਗਾ। ਵਿਧਵਾ ਸੰਤੋਖ ਰੱਖੇ ਤਾਂ ਬੜਾ ਪੁੰਨ ਹੈ, ਜੇ ਸੰਤੋਖ ਨਾ ਰੱਖੇ ਤਾਂ ਸਿੱਖ ਨਾਲ ਆਨੰਦ ਪੜ੍ਹਾ ਲਵੇ। ਤਾਂ ਸਿੱਖਣੀ ਆਗਿਆ ਮਾਨ ਕਰ ਸਤੀ ਨਾ ਹੋਈ। ਸਿੱਖ ਦਾ ਸਸਕਾਰ ਕੀਤਾ। ਜਪਜੀ ਸਾਹਿਬ ਦਾ ਪਾਠ ਕਰ ਮਾਰੂ ਦੀ ਵਾਰ ਪੜ੍ਹਨ ਲੱਗੀ। ਕੀਰਤਨ ਸੋਹਿਲਾ ਪੜ੍ਹ ਕੇ ਅਰਦਾਸ ਕਰ ਕੜਾਹ ਪ੍ਰਸ਼ਾਦ ਵਰਤਾਏ। ਚੀਖਾ ਵਿਖੇ ਪ੍ਰਸ਼ਾਦ ਪਾਇਆ। ਸਰਬ ਮਰਿਆਦਾ ਸਤਿਗੁਰਾਂ ਥੀਂ ਸੁਣੀ। ਔਰ ਸੰਗਤ ਨੇ ਪੁੱਛਿਆ, ਹੇ ਦੀਨਾਨਾਥ ਗੁਰੂ ਜੀ, ਅਸਾਂ ਕਥਾ ਵਿੱਚ ਸੁਣਿਆ ਹੈ ਕਿ ਸਤੀ ਆਪਣੇ ਪਤੀ ਸਾਥ 1000 ਬਰਸ ਸੁਰਗ ਭੋਗਦੀ ਹੈ, ਹੁਣ ਆਪ ਨੇ ਕਿਸ ਤਰ੍ਹਾਂ ਆਗਿਆ ਦੇਈ ਹੈ? ਗੁਰਾਂ ਹੁਕਮ ਕੀਤਾ, ਜੋ ਸਿੱਖ ਸਿੱਖਣੀ ਦੋਨੋਂ ਸਾਡਾ ਮੰਤਰ ਪੜ੍ਹਨਗੇ ਔਰ ਖੰਡੇ ਦਾ ਅੰਮ੍ਰਿਤ ਛਕਣਗੇ, ਉਹ ਮਾਤ ਲੋਕ, ਸਵਰਗ ਲੋਕ, ਫੇਰ ਬੈਕੁੰਠ ਲੋਕ ਵਿਖੇ ਸੁਖ ਭੋਗਣਗੇ, ਆਪਣੇ ਪਿਤਰਾਂ ਕਾ ਉੱਧਾਰ ਕਰਨਗੇ। ਜਿਹੜੀ ਸਿੱਖਣੀ ਖੰਡੇ ਦਾ ਅੰਮ੍ਰਿਤ ਨਾ ਛਕੇਗੀ, ਉਹ ਸਿੱਖਾਂ ਨਾਲੋਂ ਅਕਾਲ ਪੁਰਖ ਦੀ ਦਰਗਾਹੇ ਵਿਛੜ ਜਾਏਗੀ। ਸੁੰਨਤ ਜਨੇਊ ਨਹੀਂ ਔਰ ਨਿਗੁਰੀ ਰੱਖਦੇ ਹਨ ਤਾਂ ਗਤੀ ਨਹੀਂ ਹੁੰਦੀ। ਗੁਰਾਂ ਬਚਨ ਕੀਤਾ, ਸਿੰਘ ਧਰਮ ਮੇਂ ਖੰਡੇ ਕਾ ਅੰਮ੍ਰਿਤ ਹੀ ਸੰਸਕਾਰ ਗੁਰੂ ਹੈ। ਹਿੰਦੂ ਤੁਰਕ ਦੋਨੋਂ ਇਸਤਰੀ ਕੇ ਸੰਸਕਾਰ ਨਹੀਂ ਕਰਦੇ। ਸਿੰਘ ਪ੍ਰਸੰਨ ਹੋਏ ਸੁਣਕਰ ਅਤੇ ਅਰਜ਼ ਕਰੀ ਤਾਂ ਸੱਚੇ ਪਾਤਸ਼ਾਹ ਸਿੱਖਾਂ ਦੀ ਬੇਨਤੀ ਮੰਨ ਕਰ ਮੰਤਰੋਂ ਸੇ ਅੰਮ੍ਰਿਤ ਕੇ ਲੱਗੇ ਤਿਆਰ ਕਰਨ ਖੰਡੇ ਨਾਲ। ਮੰਤਰ ਪੜ੍ਹ ਕੇ ਅੰਮ੍ਰਿਤ ਤਿਆਰ ਕੀਤਾ। ਵਿਸਾਖ ਸਾਰੀ ਸਿੱਖੀ ਸੰਯੁਕਤ ਸਮੂਹ ਸਿੱਖਣੀਆਂ ਨੂੰ ਸ੍ਰੀ ਕਲਗੀਧਰ ਜੀ ਨੇ ਅੰਮ੍ਰਿਤ ਛਕਾਇਆ। ਉਸੇ ਵੇਲੇ ਮਲੇਛਪੁਣਾ ਦੂਰ ਹੋ ਗਈ। ਸਿੰਘ ਸਜੇ ਫਤਿਹ ਸ੍ਰੀ ਵਾਹਿਗੁਰੂ ਕੀ ਗਜਾਈ। ਹੁਕਮ ਦਿੱਤਾ, ਸਭ ਸੰਗਤ ਸੰਤ ਖਾਲਸਾ ਨਰ ਨਾਰੀ ਅੰਮ੍ਰਿਤ ਛਕੋ। ਗੁਰੂ ਸੱਚੇ ਪਾਤਸ਼ਾਹ ਕਲਗੀਧਰ ਪੰਥ ਕੇ ਵਾਲੀ ਜਗਤ ਗੁਰੂ ਜੀ ਨੇ ਕੇਸਗੜ੍ਹ ਖਲੋਇ ਕੇ ਸਾਰੀ ਸੰਗਤ ਕੋ ਅੰਮ੍ਰਿਤ ਛਕਾ ਕੇ ਤਾਰਿਆ। ਹੁਕਮ ਦਿੱਤਾ, ਹੇ ਸਿੰਘੋ, ਜੈਸੇ ਸਰੀਰ ਦੇ ਸਭ ਅੰਗ ਹਨ, ਤੈਸੇ ਹੀ ਇਹ ਸਭ ਰੋਮ ਹਨ। ਹਿੰਦੂ ਇੱਕ ਬੋਦੀ ਰੱਖਣੇ ਕਰਕੇ ਪਵਿੱਤਰ ਹਨ ਔਰ ਬੋਦੀ ਚਿੰਨ੍ਹ ਕੇਸਾਂ ਦਾ ਹੈ। ਭਾਈ ਮਾਲੂਮ ਰਹੇ, ਜੋ ਕਿਸੇ ਜ਼ਮਾਨੇ ਮੇਂ ਇਹ ਸਭ ਕੇਸਾਧਾਰੀ ਸਿੰਘ ਤੇ ਔਰ ਕੇਸ ਅਨਾਦਿ ਹਨ।
ਫਿਰ ਸ੍ਰੀ ਗੁਰੂ ਜੀ ਐਰਾਪਿਤ ਹਸਤੀ ਪਰ ਅਸਵਾਰ ਹੋਕਰ ਜੰਗ ਦੀ ਤਿਆਰੀ ਕਰੀ। ਅੰਮ੍ਰਿਤ ਛਕਣੇ ਸੇ ਸਿੰਘ ਬੜੇ ਬਲਵਾਨ ਹੋਤੇ। ਇੱਕ ਸਿੰਘ 1000 ਤੁਰਕ ਮੇ ਕੁੱਦ ਪੜੇ, 10-20 ਕਤਲ ਕਰੇ, ਬਾਕੀ ਭੱਜ ਜਾਣ। ਸ਼੍ਰੀ ਕਲਗੀਧਰ ਜੀ ਕੇ ਹਜ਼ੂਰ ਆਏ ਕਰ ਫਤਿਹ ਗੁਜ਼ਾਰੇ। ਜੀਤ ਕੇ ਨਿਸ਼ਾਨ ਝੂਲੇ ਰਣ ਮੇ, ਤੁਰਕ ਕੋਈ ਜੀਤਾ ਨਾ ਨਜ਼ਰ ਆਵੇ। ਹੋਏ ਤੁਰਕ ਸਭੀ ਹੈਰਾਨ, ਮਾਰੇ ਭੁੱਖ ਹੋਏ ਵੈਰਾਨ, ਹੋਏ ਸ਼ਰਮਿੰਦੇ ਪਰੇਸ਼ਾਨ। ਭਾਗੇ ਜਾਵੇ ਤਜ ਕੁਲ ਕਾਨ। ਸਿੰਘਾਂ ਪਿਆਰਿਆਂ ਨੇ ਤੁਰਕਾਂ ਕੋ ਮਾਰ ਕੇ ਨਿਰਬੀਜ ਕੀਆ। ਸਗਲ ਜਗਤ ਮੇ ਖਾਲਸਾ ਪੰਥ ਗਾਜੇ, ਜਗੈ ਧਰਮ ਹਿੰਦਕ ਤੁਰਕ ਦੁੰਦ ਭਾਜੇ। ਜਪੋ ਜਾਪ ਏਕੇ ਹਰੇ ਹਰੇ ਅੰਕਾਲ, ਹੈ ਤਬ ਦੁਨੀਆ ਸਭ ਛਿਨਕ ਮੇ ਨਿਹਾਲ। ਸ਼ਬਦ। ਕਰੇ ਨਮਸਕਾਰ ਪੂਰੇ ਗੁਰਦੇਵ, ਸਫਲ ਮੂਰਤੀ ਸਫਲ ਜਾ ਕੀ ਸੇਵ। ਅੰਤਰਜਾਮੀ ਪੁਰਖ ਵਿਧਾਤਾ, ਆਠ ਪਹਿਰ ਨਾਮ ਰੰਗ ਰਾਤਾ। ਗੁਰੂ ਗੋਬਿੰਦ ਗੁਰੂ ਗੋਪਾਲ, ਆਪਣੇ ਦਾਸ ਕੋ ਰਾਖਨਹਾਰ। ਕੁੰਡਲੀਆਂ। ਸ੍ਰੀ ਗੁਰੂ ਕੀ ਜੀਤ ਕਾ ਡੰਕਾ ਬਜਾ ਅਪਾਰ। ਪਹਿਰੋ ਚੌਕੀ ਪੈਂਦਲ ਘੋੜੇ ਓ ਸਵਾਰ। ਘੋੜੇ ਓ ਅਸਵਾਰ ਆਏ ਕਰ ਫਤਿਹ ਬੁਲਾਵੇ, ਵਾਹਿਗੁਰੂ ਕੀ ਜੀਤ ਤੁਰਕ ਕੀ ਹਾਰ ਸੁਨਾਵੇ। ਸਿੰਘ ਇਕੱਤਰ ਹੋਏ ਕੈ ਮਨ ਮੇ ਕਰੇ ਵਿਚਾਰ, ਅੰਮ੍ਰਿਤ ਛਕਦੇ ਸਾਰ ਹੀ ਹਮ ਹੋਏ ਹੁਸ਼ਿਆਰ। ਸ੍ਰੀ ਗੁਰੂ ਜੀ ਨੇ ਅੰਮ੍ਰਿਤ ਤਿਆਰ ਕਰਕੇ ਰੱਖਿਆ ਤਾਂ ਕਿਤੇ ਦੋ ਚਿੜੀਆਂ ਨੇ ਚੁੰਝ ਭਰ ਕੇ ਛਕ ਲਿਆ ਔਰ ਆਪਸ ਮੇਂ ਲੜ ਮਰੀਆ। ਇਹ ਵਾਰਤਾ ਮਾਤਾ ਜੀ ਨੇ ਦੇਖੀ। ਉਸੀ ਵਕਤ ਪਤਾਸੇ ਲੈਕਰ ਅੰਮ੍ਰਿਤ ਦੇ ਵਿੱਚ ਪਾਏ। ਪੁਨਰ ਸਿੰਘ ਆਪਸ ਵਿਖੇ ਪ੍ਰੀਤ ਰੱਖਣੇ ਲੱਗੇ। ਪਰ ਜਬ ਸਿੰਘ ਸ਼ੇਰ ਤੇ ਬਘਿਆੜ ਕੋ ਰਣ ਮੇਂ ਛੱਡਿਆ, ਸੋ ਲਲਕਾਰੇ, ਤਬ ਜੰਗ ਕਰਨਗੇ। ਭਾਰੇ ਬਿਨਾ ਆਏ ਥੇ ਕੋਈ ਨਹੀਂ ਮਾਰੇ। ਜਬ ਕਾਲ ਖਾਂ ਸਮਾਂ ਆਉਂਦਾ ਹੈ, ਘਰ ਬੈਠੇ ਹੀ ਮਰ ਜਾਂਦੇ ਹਨ। ਭੈ ਨਾ ਰੱਖੋ, ਤੇਗ ਕੀ ਧਾਰ ਹੀ ਚਖੋ। ਤਾਂ ਸ੍ਰੀ ਗੁਰੂ ਕਲਗੀਧਰ ਜੀ ਪ੍ਰਸੰਨ ਹੋ ਕੇ ਬਚਨ ਕੀਤਾ, 5000 ਰੁਪਏ ਕੀ ਰਸਦ ਕਾ ਕੜਾਹ ਪ੍ਰਸ਼ਾਦ ਸਜਾਓ, ਅਕਾਲ ਪੁਰਖ ਅੱਗੇ ਅਰਦਾਸ ਕਰ ਤੁਰਕ ਕੀ ਹਾਰ ਮਨਾਓ, ਕੜਾਹ ਪ੍ਰਸ਼ਾਦ ਖੁਸ਼ੀ ਸੇ ਵਰਤਾਓ, ਸੰਤੋਖ ਸੇ ਖਾਓ। ਤੁਰਕ ਹੈਰਾਨ ਹੋਏ ਸੋਚਣ ਲੱਗੇ, ਸਾਰੀ ਫੌਜ ਸਾਡੀ ਮਾਰੀ ਗਈ, ਬੜਾ ਜ਼ਾਲਮ ਹੁਆ। ਤਬ ਔਰੰਗਜ਼ੇਬ ਬਾਦਸ਼ਾਹ ਨੇ ਨਜ਼ੂਮੀਆਂ ਕੋ ਬੁਲਾਕਰ ਪੁੱਛਿਆ, क्या सबब है मेरी हार हुई है और हिंदुओं के गुरु की जीत हुई? और हमने सुना है कि ਸਿੱਖਾਂ ਕੋ ਗੁਰੂ ਅੰਮ੍ਰਿਤ ਛਕਾਉਂਦਾ ਹੈ ਅਤੇ ਆਖਦਾ ਹੈ, ਤੁਸੀਂ ਕਿਸੇ ਸੇ ਨਾ ਡਰੋ, और ਸਿੰਘੋਂ ਕਾ ਗੁਰੂ ਬੜੇ ਜ਼ੋਰ ਮੇਂ ਆਇਆ ਹੈ ਔਰ ਕਹਿੰਦਾ ਹੈ ਕਿ 1.25 ਲੱਖ ਸੇ ਏਕ ਲੜਾਓ, ਔਰ ਸਿੱਖਾਂ ਕੋ ਸਿੰਘ ਕਹਿਣ ਲੱਗ ਪਏ ਹੈ।
ਸਿੰਘ ਸਭੀ ਮੁਲਕ ਲੇਵੇਂਗੇ, ਰਾਜ ਹੋਵੇਂਗੇ। ਜੰਗਲ ਬੂਟੇ ਵਿੱਚ ਸਿੰਘਾਂ ਕਰਨ ਪੁਕਾਰ, ਸਤ ਜੈਕਾਰ। ਐਸੀ ਬਾਤੇਂ ਸਿੱਖਾਂ ਦਾ ਗੁਰੂ ਆਖਦਾ ਹੈ, ਕੁਝ ਅਕਲ ਕਾਮ ਨਹੀਂ ਕਰਦੀ। ਅਬ ਤੁਸੀਂ ਬਤਾਓ, ਅੰਮ੍ਰਿਤ ਕਿਸ ਨੂੰ ਆਖਦੇ ਹਨ? ਮੇਰੇ ਕੋ ਬੜੀ ਚਿੰਤਾ ਲੱਗੀ ਹੋਈ ਹੈ। ਨਜ਼ੂਮੀਆਂ ਨੇ ਆਖਿਆ ਕਿ ਕਿਬਲੇ ਪਨਾਹ, ਜਿਸ ਕੋ ਤੁਮ ਆਬਿਆਤ ਕਹਿੰਦੇ ਹੋ, ਉਸ ਦਾ ਨਾਂ ਹਿੰਦੀ ਜ਼ਬਾਨ ਵਿਖੇ ਅੰਮ੍ਰਿਤ ਹੈ। ਬਾਦਸ਼ਾਹ ਸੁਣ ਕੇ ਹੈਰਾਨ ਹੁਆ ਕਿ ਅਬ ਸਿੱਖ ਮੁਝੇ ਜੇਰ ਕਰਨਗੇ, ਇਹ ਮਰਨੇ ਸੇ ਨਾ ਡਰਨਗੇ, ਛੇਤੀ ਜੰਗ ਕਰਨਗੇ ਜਿਨ੍ਹਾਂ ਦੇ ਗੁਰੂ ਪਾਸ ਆਬਿਆਤ ਹੈ। ਤੁਰਕ ਮਨ ਮੈਂ ਜਾਣ ਗਿਆ, ਅਬ ਸਾਡੀ ਗਰਦਸ਼ ਉੱਡੀਗੀ। ਐਸੀ ਵਿਚਾਰ ਮਨ ਮੇਂ ਰਹੀ, ਸਾਰੀ ਰਾਤ ਹੀ ਨੀਂਦ ਨਹੀਂ ਪੜੀ। ਇੱਧਰ ਸ੍ਰੀ ਗੁਰੂ ਮਹਾਰਾਜ ਜੀ ਦੀਵਾਨ ਲਗਾ ਕੇ ਬੈਠੇ, ਆਸਾ ਦੀ ਵਾਰ ਰਾਗੀਆਂ ਲਾਈ, ਆਨੰਦ ਪੜ੍ਹ ਅਰਦਾਸ ਕਰੀ, ਕੜਾਹ ਪ੍ਰਸ਼ਾਦ ਵਰਤਾਇਆ। ਇੱਕ ਸਿੰਘ ਨੇ ਹਾਥ ਜੋੜ ਅਰਦਾਸ ਕਰੀ, ਸੱਚੇ ਪਾਤਸ਼ਾਹ, ਜਿਹੜੀਆਂ ਸਿੱਖਣੀਆਂ ਅੰਮ੍ਰਿਤ ਨਹੀਂ ਛਕਦੀਆਂ, ਉਹਨਾਂ ਦਾ ਕੀ ਹਾਲ ਹੈ? ਗੁਰੂ ਜੀ ਬਚਨ ਕੀਤਾ, ਹੇ ਸਿੱਖਾ, ਉਹ ਆਪਣੇ ਪਤੀ ਸਾਥ ਪ੍ਰੀਤ ਨਹੀਂ ਰੱਖਦੀਆਂ, ਦਿਲੋਂ ਬੇਮੁਖ ਹਨ। ਇਹੋ ਜਿਹੀਆਂ ਪਿਛਲੇ ਜਨਮ ਤੁਰਕਾਂ ਦੀਆਂ ਧੀਆਂ ਸਨ। ਇਹਨਾਂ ਦੇ ਕੰਨੀਂ ਸ੍ਰੀ ਗੁਰੂ ਜੀ ਦੀ ਬਾਣੀ ਦਾ ਆਵਾਜ਼ਾ ਪਿਆ ਸੀ, ਇਸ ਕਰਕੇ ਹੁਣ ਇਹਨਾਂ ਸਿੱਖਾਂ ਦੇ ਘਰ ਜਨਮ ਲਿਆ ਹੈ। ਮੁਸਲਮਾਨ ਹਿੰਦੂ ਮੱਤੇ ਕੀ ਪਹਿਲੇ ਕੰਘੀ ਬਣਾਈ। ਹੁਣ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਹੁਕਮ ਨਾਲ ਕੰਘਾ ਪੈਦਾ ਹੋਇਆ। ਸਿੰਘ ਪੰਥ ਵਾਸਤੇ ਨੀਵੀਂ ਪਿੱਠ ਵਾਲੀ ਕੰਘੀ ਰੱਖਣੀ ਦੋਸ਼ ਹੈ। ਜਿਹੜੀਆਂ ਤਮਾਕੂ ਦੀ ਨਸਵਾਰ ਲੈਂਦੀਆਂ ਹਨ, ਗੋਰਾਂ ਨੂੰ ਪੂਜਦੀਆਂ ਹਨ, ਪ੍ਰੀਤੀ ਸਾਥ ਤੁਰਕਾਂ ਨੂੰ ਦਾਨ ਦਿੰਦੀਆਂ ਹਨ, ਇਹੋ ਜਿਹੀਆਂ ਫਿਰ ਤੁਰਕਾਂ ਦੇ ਘਰ ਜਨਮ ਲੈਣਗੀਆਂ। ਜੋ ਤਮਾਕੂ ਦੀ ਨਸਵਾਰ ਲਏ, ਫਿਰ ਉਸ ਦੇ ਹੱਥੋਂ ਪੁੰਨ ਨਹੀਂ ਲੱਗਦਾ। ਆਪਣਿਆਂ ਪਰਤਿਆਂ ਨੂੰ ਵੀ ਤੁਰਕਾਂ ਦੇ ਜਨਮ ਪਾਉਣਗੀਆਂ। ਜਿਹੜੇ ਸਿੱਖਾਂ ਦੇ ਪੁੱਤਰ ਹੋਣਗੇ, ਸਿੱਖਣੀ ਕੋ ਗੁਰੂ ਦਾ ਉਪਦੇਸ਼ ਦੇ ਕਰਕੇ ਤੇ ਡਰਾ ਕੇ ਵੀ ਅੰਮ੍ਰਿਤ ਖੰਡੇ ਦਾ ਛਕਾ ਦੇਣਗੇ। ਨਿਗੁਰੇ ਕਾ ਮੁਖ ਦੇਖਣਾ ਪਾਪ ਹੈ। ਸਿੰਘ ਧਰਮ ਮੇਂ ਖੰਡੇ ਦਾ ਅੰਮ੍ਰਿਤ ਹੀ ਗੁਰੂ ਹੈ। ਕਾਨ ਮੇਂ ਵਾਹਿਗੁਰੂ ਨਾਮ ਮੰਤਰ ਸੁਣਾ ਦੇਣਾ, ਦੂਰੋਂ ਕਹਿਣੇ ਸੇ ਅਸਰ ਨਹੀਂ ਹੁੰਦਾ। ਸ਼ਬਦ ਗੁਰੂ ਮੰਤਰ ਕਾਨ ਮੇਂ ਦਿਓ। ਜਿਹੜੇ ਸਾਡੇ ਮੰਤਰਾਂ ਸਾਥ ਅੰਮ੍ਰਿਤ ਛਕਾ ਕੇ ਸਤਨਾਮ ਸ੍ਰੀ ਵਾਹਿਗੁਰੂ ਜੀ ਕਾ ਉਪਦੇਸ਼ ਸੁਣ ਕੇ ਫਿਰ ਕਿਸੇ ਵੈਰਾਗੀ ਜੋਗੀ, ਸੰਨਿਆਸੀ, ਗਰੀਬ ਦਾਸੀ ਕੇ ਜਾਂ ਅਥਵਾ ਕਿਸੇ ਹੋਰ ਦੇ ਇਸ਼ਟ ਕੋ ਪੂਜਣਗੇ, ਉਹ ਫਿਰ ਦੂਸਰੀ ਵਾਰ ਤਨਖਾਹ ਲਵਾ ਕੇ ਖੰਡੇ ਦਾ ਅੰਮ੍ਰਿਤ ਛਕਣਗੇ, ਤਾਂ ਉਹਨਾਂ ਕੋ ਗੁਰੂ ਸਾਹਿਬ ਜੀ ਕੇ ਹਜ਼ੂਰ ਬੈਠਣਾ ਮਿਲੇਗਾ, ਨਹੀਂ ਤਾਂ ਤੁਰਕ ਕੀ ਜੂਨੀ ਪੈਣਗੇ।
ਸਿੰਘਾਂ ਪੁੱਛਿਆ, ਗੁਰੂ ਜੀ ਤੁਹਾਡੇ ਦਸਤਖਤੀ ਖੰਡੇ ਕਿੱਥੇ ਰਹਿਣਗੇ? ਗੁਰੂ ਜੀ ਬਚਨ ਕੀਤਾ, ਹਰਸਰ ਸ੍ਰੀ ਗੁਰੂ ਸਾਹਿਬ ਜੀ ਦੇ ਪਾਸ ਰਹਿਣਗੇ ਔਰ ਸਿੰਘ ਦਰਸ਼ਨ ਕਰਕੇ ਨਿਹਾਲ ਹੋਣਗੇ। ਚੌਪਈ। ਗੁਰੂ ਸਾਹਿਬ ਜੀ ਕਰੀ ਸਵਾਰੀ, ਲਿਖੇ ਸੋ ਸਾਖੀ ਪ੍ਰੇਮ ਪਿਆਰੀ। ਸ਼ੇਰ ਮਸਤ ਕਾ ਕੀਆ ਸ਼ਿਕਾਰ, ਸ੍ਰੀ ਗੁਰੂ ਪੂਰੇ ਗੋਲੀ ਮਾਰ। ਬੋਲੇ ਪ੍ਰੇਮ ਸਹਿਤ ਸ੍ਰੀ ਵਾਹਿਗੁਰੂ। ਅੱਗੇ ਸਾਖੀ ਛੇਵੀਂ ਚੱਲੀ। ਗੁਰੂ ਜੀ ਕਲਗੀਧਰ ਸ੍ਰੀ ਦਸਵੇਂ ਪਾਤਸ਼ਾਹ ਜੀ ਦੀਵਾਨ ਲਗਾਇਆ ਔਰ ਹੁਕਮ ਦਿੱਤਾ, ਨੜੀ ਮਾਰ, ਕੁੜੀ ਮਾਰ, ਮੀਣੇ ਧੀਰ ਮਲੀਏ, ਤੁਰਕ ਨਾਲ ਵਰਤਣਾ ਨਹੀਂ, ਉਹਨਾਂ ਨੂੰ ਦਾਨ ਦੇਣਾ ਨਹੀਂ। ਸਿੱਖਾਂ ਪੁੱਛਿਆ, ਹੇ ਸੱਚੇ ਪਾਤਸ਼ਾਹ ਜੀ, ਇਹਨਾਂ ਨੂੰ ਦਾਨ ਨਾ ਦੇਣ, ਦਾਨ ਦਾ ਕੀ ਪਾਪ ਹੈ ਔਰ ਇਹਨਾਂ ਨਾਲ ਮਿਲ ਬੈਠਣ ਦਾ ਕੀ ਪਾਪ ਹੈ? ਜੋ ਅੰਮ੍ਰਿਤ ਨਾ ਛਕੇ ਉਸ ਦਾ ਨਾਮ ਮੀਣੇ ਹੈ, ਮਸੰਦ ਹੈ, ਧੀਰ ਮਲੀਏ ਹੈ। ਔਰ ਮੀਣਾ ਉਹ ਹੈ ਜੋ ਦਿਲ ਵਿਖੇ ਦਗਾ ਰੱਖੇ, ਮਸੰਦ ਉਹ ਹੈ ਜੋ ਗੁਰਾਂ ਦੇ ਪਦਾਰਥ ਚੁਰਾ ਕੇ ਖਾਂਦੇ ਹੈ, ਧੀਰ ਮਲੀਏ ਉਹ ਹੈ ਜੋ ਚਰਨਾਂ ਦਾ ਅੰਮ੍ਰਿਤ ਛਕਾਉਂਦੇ ਹੈ ਔਰ ਸਿੰਘ ਕਹਾਉਂਦੇ ਹੈ। ਔਰ ਤਮਾਕੂ ਪੀਣ ਵਾਲੇ ਦੇ ਹੱਥੋਂ ਪਾਣੀ ਪੀਣਾ ਸ਼ਰਾਬ ਜੈਸਾ ਹੈ। ਸ਼ਬਦ। ਪਤੇ ਬਿਨੋ ਪੂਜਾ, ਸਤ ਬਿਨੋ ਸੰਜਮ, ਜਤ ਬਿਨੋ ਕਾਹੇ ਜਨੇਊ। ਨਾਵੋ ਧੋਵੋ, ਤਿਲਕੋ ਚੜਾਵੋ, ਸੁੱਚ ਬਿਨੋ ਸੋਚ ਨਾ ਹੋਈ। ਔਰ ਇਹਨਾਂ ਦੀ ਬੁੱਧ ਮਲੇਛ ਰੂਪ ਰਹਿੰਦੀ ਹੈ, ਇਸ ਵਾਸਤੇ ਇਹਨਾਂ ਕੋ ਗਿਲਾਨੀ ਨਹੀਂ ਪਾਰਦੀ। ਤਮਾਕੂ ਪੀਣੇ ਵਾਲਾ ਸਰਬ ਦੀ ਚੁਗਲ ਹੁੰਦਾ ਹੈ। ਇਸ ਦੇ ਹੱਥੋਂ ਅੰਨ ਖਾਣਾ, ਪਾਣੀ ਪੀਣਾ ਧਰਮ ਨਹੀਂ, ਤੁਰਕ ਜੈਸਾ ਸਮਝੋ। ਇਸ ਨੂੰ ਦਾਨ ਦੇਣਾ ਨਹਾਇਤ ਪਾਪ ਹੈ। ਜੋ ਸਿੰਘ ਹੋ ਕੇ ਇਹਨਾਂ ਨੂੰ ਦੇਵੇਗਾ, ਉਹ 100 ਜਨਮ ਹਰੀਜਨ ਦਾ ਪਾਵੇਗਾ। ਫੇਰ ਸੂਰ ਦਾ ਜਨਮ ਪਾ ਕੇ ਉਹ ਦਾਨ ਖਾਣਾ ਪਵੇਗਾ। ਸਤ ਕਰੋ ਮੰਨੋ। ਕੁਕਰਮੀ ਕੋ ਦਾਨ ਦੇਣੇ ਸੇ ਦੇਹ ਕੋ ਰੋਗ ਲੱਗ ਜਾਂਦਾ ਹੈ। ਨੜੀ ਮਾਰ, ਕੁੜੀ ਮਾਰ ਕੁਕਰਮੀ ਹਨ। ਕਾਂ, ਕੁੱਤੇ, ਕੁੱਕੜ, ਖੋਤੇ ਦੀ ਸੀਲ ਔਰ ਆਦਤ ਪੰਜਾਂ ਦੀ ਇੱਕੋ ਜਿਹੀ ਹੈ। ਦੋਹਰਾ। ਨੜੀ ਕੁੜੀ ਮਾਰਨ ਸਦਾ ਉਲਟੀ ਇਨਕੀ ਰੀਤ, ਕੁੱਕੜ ਕੁੱਤੇ ਕਾਗ ਜਿਉ ਸਦਾ ਸੁਪਨੇ ਪ੍ਰੀਤ। ਚੌਪਈ। ਚੋਰ ਚੁਗਲ ਨਿੰਦਕ ਜੁਆਰੀ, ਠੱਗ ਕਾਮੀ ਭੋਗੇ ਪਰਨਾਰੀ। ਗੁਰੂ ਬੇਮੁਖ ਕਰੇ ਮੁਖ ਕਾਰੀ, ਤਿੰਨਾਂ ਦੇ ਭਾ ਪਈ ਸਦਾ ਖੁਆਰੀ। ਜਿਉਂਦੇ ਤਾਂ ਹਨ ਪਰ ਮੋਇਆਂ ਥੋਂ ਤੰਗ ਹਨ। ਮੋਨੇ ਨੜੀ ਕੁੜੀ ਮਾਰ ਕੇ ਦਾਨ ਦੇਣੇ ਸੇ ਉਸ ਦਾਨ ਕਾ ਦਾਵਾ ਚੁੱਲ੍ਹੀ ਪਾਵਨ ਸੇ ਫਿਰ ਦਾਵਾ ਨਹੀਂ ਰਹਿੰਦਾ।
ਅਰਦਾਸ ਕਰਕੇ ਦੇਣਾ ਦਾਨ ਪੁੰਨ ਫਲੇਗਾ। ਹਿੰਦੂ ਅਥਵਾ ਸਿੰਘ ਦੇ ਘਰ ਸਿੱਖਣੀ ਨਸਵਾਰ ਤਮਾਕੂ ਦੀ ਲਵੇਗੀ, ਉਸ ਦੀ ਕੁੱਲ ਮਾਰੀ ਜਾਵੇਗੀ। ਸਿੰਘਾਂ ਸਾਧਾਂ ਕੋ ਦੇਣਾ ਸੁਫਲ ਹੈ, ਪਰ ਸਿੰਘ ਜਾਂ ਸਾਧ ਸੁਪਾਤਰ ਬੇਗਮ ਭਜਨਵਾਨ ਹੋਵੇ। ਗਊ ਮਣਸ ਦਿੰਦੇ ਹਨ, ਨੜੀ ਮਾਰ ਕੋਸ ਦਾ ਦਰਸ਼ਨ ਹੁੰਦਾ ਹੈ, ਹੱਥ ਨਹੀਂ ਆਉਂਦੀ, ਨਾ ਕੁਛ ਸਹਾਇਤਾ ਦਿੰਦੀ ਹੈ। ਬੈਤਰਨੀ ਨਦੀ ਤੇ ਕਹਿਣਗੇ, ਤੁਹਾਡਾ ਸੂਰਜ ਸਾਖੀ ਹੈ, ਹੁਣ ਮਣਸੀ ਕਾ ਦਾਅਵਾ ਕਰਦੇ ਹੋ, ਹੁਣ ਅਸੀਂ ਮੂਲ ਗਊ ਦੇਵਾਂਗੇ। ਸਿੰਘ ਸਾਧੂ ਅਰਦਾਸ ਕਰਕੇ ਗਊਆਂ ਜਾਂ ਹੋਰ ਪੁੰਨ ਕੀਤਾ ਹੋਇਆ ਅੱਗੋਂ ਲੈ ਮਿਲਣਗੇ। ਬੜੇ ਹਿੱਤ ਨਾਲ ਗਊ ਪਾਰ ਲੰਘਾਵੇਗੀ, ਦੁੱਧ ਪੀਣ ਕੋ ਮਿਲੇਗਾ। ਸਿੰਘ ਜਾਂ ਸਾਧੂ ਕੋ ਦਾਨ ਦਿੱਤਾ 1000 ਗੁਣਾ ਸਹੰਸਰ ਮਣ ਹੋ ਮਿਲੇਗਾ। ਸਿੰਘ ਕੱਛ ਕੇਸ ਕੰਘੇ ਕੜੇ ਕਿਰਪਾਨ ਦੀ ਰਹਿਤ ਸੰਯੁਕਤ ਭਜਨ ਬਾਣੀ ਕਾ ਪ੍ਰੇਮੀ ਹੋ। 1000 ਬ੍ਰਾਹਮਣ ਸੇ ਅੱਛਾ ਮੇਰਾ ਰੂਪ ਹੈ। ਕੱਛ ਕੇਸ ਉਬਨਿਕ ਹੈ, ਬਿਨਾ ਕੱਛ ਥੀ ਸਿੰਘ ਤੁਰਕ ਜੈਸਾ ਹੈ। ਸਿੰਘੋ ਪਿਆਰਿਓ, ਤੁਸੀਂ ਬਿਨਾਂ ਕੱਛ ਦੇ ਤੁਰਕ ਕਹਾਉਂਦੇ ਹੋ। ਸਾਧੂ ਬਿਨਾਂ ਭੇਖ ਦੇ ਚੋਰ ਸਮਝੀਦਾ ਹੈ। ਬੋਲੋ ਭਾਈ ਜੀ। ਅੱਗੇ ਸਾਖੀ ਸੱਤਵੀਂ ਚੱਲੀ। ਸ੍ਰੀ ਗੁਰੂ ਜੀ ਦੀਨ ਦਿਆਲ ਤਖਤ ਪਰ ਵਿਰਾਜਮਾਨ ਛੜੀਦਾਰ ਸੋਨੇ ਚਾਂਦੀ ਦੀਆਂ ਛੜੀਆਂ ਲਿਏ ਸਨਮੁਖ ਦੋਨੋਂ ਓਰ ਹਾਜ਼ਰ ਖੜੇ ਅਰਦਾਸੀਆ ਅਰਦਾਸ ਕਰਨੇ ਕੋ ਤਿਆਰ ਸਵਰਨ ਕੇ ਚੋਰ ਲਿਏ ਹਾਜ਼ਰ ਖੜੇ ਚੋਬਦਾਰ ਦੀਵਾਨ ਸੁਸ਼ੋਭਿਤ ਹੋਇਆ। ਭਾਟ ਲੋਗ ਗੁਰੂ ਜਸ ਸੁਨਾਨੇ ਲੱਗੇ। ਬੜਾ ਆਨੰਦ ਕਾ ਸਮੇਂ ਛਾਇ ਗਿਆ। ਇਤੇ ਮੇ ਸਿੰਘਾਂ ਸੰਤਾਂ ਭਗਤਾਂ ਪ੍ਰੀਤੀ ਸਾਥ ਬੇਨਤੀ ਕਰੀ ਜੀ, ਗੁਰੂ ਸੱਚੇ ਪਾਤਸ਼ਾਹ, ਤਮਾਕੂ ਪ੍ਰੀਸ਼ਟ ਕਿੱਥੋਂ ਪੈਦਾ ਹੋਇਆ ਹੈ? ਬਚਨ ਹੋਇਆ, ਜਮਦਗਨ ਸਾਧ ਸਹੰਸਰ ਬਾਹੂ ਰਾਜੇ ਕੋ ਭੋਜਨ ਛਕਾਇਆ ਸੀ। ਕਾਮਧੇਨੁ ਗਊ ਕਲਪ ਬ੍ਰਿਛ ਸਵਰਗ ਸੇ ਸਾਧ ਲਾਇਆ। ਭੋਜਨ ਭਾਂਡੇ ਸੁਈਨੀ ਦੇ ਅਨੇਕ ਰਕਮ ਮਿਠਾਈ ਕੁਦਰਤ ਨਾਲ ਉਤਰੇ ਤਾਂ ਸਭ ਲੋਗ ਮੰਨੇ ਮਤ ਆਤੇ ਪਦਾਰਥ ਖਾਏ ਕੇ ਆਨੰਦ ਕੀਏ। ਰਾਜਾ ਹੈਰਾਨ ਹੁਆ, ਸਾਧ ਅਭਿਆਘਾਤ ਐਸੀ ਖਾਤਰ ਕੀਆ, ਮੇਰੇ ਘਰ ਮੇਂ ਵੀ ਐਸੀ ਦੌਲਤ ਨਹੀਂ, ਐਸਾ ਬੰਦੋਬਸਤ ਨਹੀਂ, ਇਹ ਕਿਆ ਬਾਤ ਹੈ? ਤਾਂ ਰਾਜੇ ਸਾਧ ਕੋ ਕਿਹਾ, ਹੇ ਰਿਖੀ ਜੀ, ਆਪਣਾ ਖਜ਼ਾਨਾ ਮੁਝਕੋ ਬਤਲਾਓ। ਰਿਖੀ ਜੀ ਕਿਹਾ, ਕਲਪ ਬ੍ਰਿਛ ਔਰ ਕਾਮਧੇਨ ਗਾਏ ਸਭ ਰਿਖੀਆਂ ਦੇਵਤਿਆਂ ਦਾ ਖਜ਼ਾਨਾ ਹੈ। ਰਾਜੇ ਕਿਹਾ, ਮੇਰੇ ਕੋ ਦਿਓ ਗਊ, ਇਹ ਕਲਪ ਬ੍ਰਿਛ ਮੇਰੇ ਕਾਮ ਆਵੇਗਾ।
ਸਾਧ ਕਹਿਆ, ਮੇਰੇ ਵੱਸ ਨਹੀਂ, ਦੇਵ ਲੋਕ ਰਹੇਗੀ। ਸਾਧ ਨੇ ਗਊ ਨੂੰ ਆਖਿਆ, ਚਲੀ ਜਾ। ਗਊ ਉੱਡ ਗਈ। ਰਾਜੇ ਬਾਣ ਮਾਰੇ ਤਾਂ ਗਊ ਦੀ ਦੇਹ ਛੇਦੀ ਗਈ, ਰਤ ਵਹਿ ਤੁਰੀ। ਸਰਾਪ ਦਿੱਤਾ, ਸਾਧੂ ਔਰ ਗਊ ਨੇ ਜਿੱਥੇ ਰਤ ਡਿੱਗੇ, ਉੱਥੇ ਤਮਾਕੂ ਪੈਦਾ ਹੋਵੇਗਾ। ਤਮਾਕੂ ਨੂੰ ਜੋ ਕੋਈ ਪੀਵੇਗਾ, ਉਸਦੇ ਜਨਮ ਕਰਮ ਭ੍ਰਿਸ਼ਟ ਹੋਣਗੇ। ਜੇ ਤਮਾਕੂ ਦਾ ਧੂੰਆਂ ਵੀ ਮੁਖ ਤਥਾ ਨੱਕ ਦੇ ਅੱਗੇ ਆਵੇ ਤਥਾ ਮੁਸ਼ਕ ਜੇ ਪੀਣੇ ਜੈਸਾ ਦੋਸ਼ ਹੈ। ਤਮਾਕੂ ਹੁੱਕੇ ਦਾ ਦੇਖਣਾ ਗਊ ਦੇ ਮੁਰਦਾਰ ਜੈਸਾ ਹੈ। ਪੰਜ ਪਾਠ ਸ੍ਰੀ ਜਪਜੀ ਸਾਹਿਬ ਦੇ ਕਰੇ ਤੇ ਬਖਸ਼ਾਵੇ ਤਾਂ ਸੁੱਧ ਹੋਵੇਗਾ। ਸ਼੍ਰੀ ਵਾਹਿਗੁਰੂ ਜੀ ਜਾਪ ਕਰੇ। ਹੇ ਸਿੱਖੋ, ਤਮਾਕੂ ਦੇਖਣਾ ਔਰ ਪੀਣਾ ਵਰਤਣਾ, ਪੀਣ ਵਾਲੇ ਕਾ ਸੰਗ ਕਰਨਾ ਔਰ किसी को पीने का उपदेश देना ਇੱਕ ਸਮਾਨ ਪਾਪ ਹੈ। ਤਾਂ ਇੱਕ ਸਿੱਖ ਨੇ ਅਰਜ਼ ਕਰੀ, ਜੀ ਸੱਚੇ ਪਾਤਸ਼ਾਹ, ਐਸੀ ਖਰਾਬ ਚੀਜ਼ ਬੜੇ ਦੋਸ਼ ਵਾਲੀ ਜਗਤ ਮੇਂ ਚਾਲੂ ਕਿਉਂ ਹੋਈ ਹੈ? ਸੁਣਕਰ ਗੁਰੂ ਜੀ ਨੇ ਬਚਨ ਕੀਤਾ, ਰਜੇ ਨਾ ਕੋਈ ਜੀਵਿਆ ਕੂੜੇ ਪਰਵਾਸੇ, ਕਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤ ਜਿਨੁਰਾ ਧੀ ਜਿਨਰੀ, ਜੋਰ ਜਿਨ੍ਹਾਂ ਕਾ ਸਿਕਦਾਰ। ਅਕਬਰ ਦਾ ਬੇਟਾ ਜਹਾਂਗੀਰ ਧਰਮਾਤਮਾ ਪਾਤਸ਼ਾਹੀ ਚੁੱਕਦਾ ਸੀ। ਉਸ ਨੂੰ ਪੇਟ ਦੁਖਣੇ ਦੀ ਬਿਮਾਰੀ ਸੀ। ਦਵਾਈ ਬਹੁਤ ਕਰੀ ਪਰ ਰਾਜੀ ਹੋਣ ਵਿੱਚ ਨਾ ਆਵੇ। ਤਬ ਇੱਕ ਦਿਨ ਪਾਤਸ਼ਾਹ ਗੁੱਸੇ ਮੇਂ ਆਇਆ, ਸਭ ਹਕੀਮੋਂ ਕੋ ਕਿਹਾ, ਅਭੀ ਜੇਕਰ 8 ਰੋਜ਼ ਅੰਦਰ ਅੱਛਾ ਨਾ ਹੁਆ ਤਬ ਤੁਮਾਰੀ ਜਗੀਰ ਮਨਸਬ ਜ਼ਬਤ ਕਰਨ ਦਾ ਹੁਕਮ ਦੇਊਂਗਾ। ਤਾਂ ਹਕੀਮ ਲੋਗ ਸੁਣਕਰ ਬਹੁਤ ਚਿੰਤਾਤੁਰ ਹੋਏ, ਆਪਸ ਮੇਂ ਮਿਲਕਰ ਸਲਾਹ ਕਰੀ, ਜੇ ਬਿਮਾਰੀ ਜਾਣੇ ਵਾਲੀ ਨਹੀਂ, ਪਰ ਤਮਾਕੂ ਮੇਂ ਗੁੜ ਮਿਲਾ ਕੇ ਕੂਟ ਕੇ ਹੁੱਕੇ ਮੇਂ ਪਾਣੀ ਪਾ ਕੇ ਨੀਚੇ ਦੇ ਉੱਪਰ ਚਿਲਮ ਮੇਂ ਰੱਖ ਕਰ ਪਾਤਸ਼ਾਹ ਕੋ ਪਿਲਾਵੋ, ਰੋਗ ਦਬ ਜਾਏਗਾ। ਪੀਛੇ ਕਹੇਗੇ ਜੇ ਪੀਓਗੇ ਤਾਂ ਰੋਗ ਜਾਏਗਾ। ਐਸੇ ਸਲਾਹ ਕਰ ਸੋਨੇ ਦਾ ਹੁੱਕਾ ਬਣਾਕਰ ਤਿਆਰ ਕਰਵਾ ਕੇ ਪਾਤਸ਼ਾਹ ਕੇ ਸਾਹਮਣੇ ਲਾ ਹਾਜ਼ਰ ਕੀਆ। ਪੀਣੇ ਸੇ ਰੋਗ ਦਬ ਗਿਆ। ਤਬ ਪਾਤਸ਼ਾਹ ਬਹੁਤ ਖੁਸ਼ ਹੋਇਆ ਔਰ ਇਨਾਮ ਦਿਆ ਔਰ ਗੁਰੂ ਕਾ ਸ਼ਬਦ ਪੜ੍ਹਿਆ। ਸਾਡੇ ਤ੍ਰੈ ਮਨ ਦੇਹੁਰੀ ਚੱਲੇ ਪਾਣੀ ਅੰਨੇ, ਅੰਨ ਪਾਣੀ ਦੇ ਸਰੀਰ ਵਸ ਹੈ। ਇਸ ਤੋਂ ਬਿਨਾ ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤੋ ਖਾਧੇ ਤਨ ਪੀੜੀਏ ਮਨ ਮਹਿ ਚੱਲੇ ਵਿਕਾਰ। ਉਹ ਖਾਣਾ ਖੁਸ਼ੀ ਖੁਆਰ ਹਕੀਮਾਂ ਆਪਣਾ ਵਕਤ ਲੰਘਾ ਲਿਆ ਸੀ ਰੋਗੀ ਵਾਸਤੇ, ਪਰ ਸੂਰ ਕੁੱਤਾ ਮਾਤ ਹੈ, ਜਾਨ ਰੱਖਣੀ ਰਵਾ ਹੈ, ਉਸ ਦੀ ਜਾਨ ਰੱਖਣੇ ਵਾਸਤੇ।
पर पास वाले लोगों को दुर्गंधी और धुआं बहुत आवे। तब लोग बहुत दुखी होके ਇੱਕ ਦਿਨ ਆਪਣੇ ਪਾਤਸ਼ਾਹ ਦੇ ਹਜ਼ੂਰ ਅਰਜ਼ ਕਰੀ, जहाँपनाह, दवाई बेशक बहुत अच्छी है, पर इसकी बास बहुत ही ख़राब है, इसके अंदर का पानी भी ख़राब हो जाता है। ਪਾਤਸ਼ਾਹ ਸੁਣ ਕੇ ਮਨ ਵਿੱਚ ਵਿਚਾਰ ਕਰਨ ਲੱਗਾ ਕਿ ਮੈਂ ਤਾਂ ਛੱਡ ਨਹੀਂ ਸਕਾਂਗਾ। मन में ऐसा सोच हुक्म दिया, जो इसको नहीं पिए, मेरे दरबार में नहीं आवे। उसी वक्त सब पीन लगे। घर घर देखने को सिपाही छुट्टे। हुक्म हुआ, मसाला खुशबू वाला दे के कुट बना दुकाना पे बेचना शुरू करो। हुक्म दिया, जो मेरे मुल्क में इसको खुशी से पीवेगा, उसको मुफ्त मिलेगा और दाम उसदी सरकारी खजाने से मिलेगा। ਤਦ ਤੋਂ ਇਹ ਜਗਤ ਵਿਖੇ ਪ੍ਰਸਿੱਧ ਹੋਇਆ। ਇਸ ਵਾਕ ਨੂੰ ਸੁਣ ਕੇ ਸਾਰੀ ਸੰਗਤ ਬੜੀ ਪ੍ਰਸੰਨ ਹੋਈ। ਸਿੱਖੋ, ਤੁਸਾਂ ਸੁਣ ਕੇ ਸੱਚ ਨਹੀਂ ਮੰਨਣਾ। ਦਿਜ ਹਿੰਦੂ ਸ਼ਾਸਤਰ ਮੇਂ ਲਿਖਤੇ ਹਨ ਕਿ ਸ਼ਲਗਮ, ਗਾਜਰਾਂ ਤੇ ਮਸਰ ਗਊ ਦੇ ਰਤ ਥੇ ਪੈਦਾ ਹੋਏ। ਸਭ ਝੂਠ ਹੈ। ਇਹਨਾਂ ਚਹੁਆਂ ਦਾ ਰੂਪ ਔਰ ਸਵਾਦ ਨਿਆਰਾ ਹੈ। ਇਹ ਤਾਂ ਰਿਖਿਆ ਦਾ ਆਹਾਰ ਹਨ। ਚੌਪਈ। ਸ੍ਰੀ ਗੁਰੂ ਜੀ ਕਥਾ ਸੁਣਾਵੇ, ਸਿੱਖ ਗੁਰੂ ਕੇ ਜਸ ਕੋ ਗਾਵੇ। ਮਨ ਮੇਂ ਐਸੀ ਕਰੇ ਵਿਚਾਰ, ਤਮਾਕੂ ਕੋ ਛੋੜੇ ਨਿਰਧਾਰ। ਬੇਚੇ ਪੀਵੇ ਜੋ ਕੋਈ, ਉਹ ਚੱਲੇ ਨਰਕ ਮਝਾਰ। ਹਰੀ ਕਾ ਦਰਸ਼ਨ ਨਾ ਹੋਵੇ, ਪੂਜਾ ਪਾਠ ਸਭ ਨਿਹਫਲ। ਜਹਾਂਗੀਰ ਨੇ ਜ਼ੋਰ ਦੇ ਕੇ, ਹੁਕਮ ਨਾਲ ਲੋਭ ਲਾਲਚ ਦੇ ਕੇ, ਤਮਾਕੂ ਪਿਲਾ ਕੇ ਹਿੰਦੂ ਮੁਸਲਮਾਨ ਕਾ ਧਰਮ ਈਮਾਨ ਛੀਨ ਲਿਆ। ਖਾਲਸੇ ਨੇ ਇਸ ਕਾ ਤਿਆਗ ਕੀਆ ਤਾਂ ਇਸ ਪਵਿੱਤਰਤਾਈ ਸੇ ਸਿੰਘ ਪੰਥ ਕਾ ਤੇਜ ਪ੍ਰਤਾਪ ਬਧਦਾ ਜਾਈ। ਸੂਰਬੀਰ ਸਭ ਸਿੰਘ ਹਠੀਏ ਹੋਏ। ਇੱਕ ਦਿਨ ਸ਼੍ਰੀ ਗੁਰੂ ਜੀ ਮਹਾਰਾਜ ਬੜੀ ਪ੍ਰਸੰਨਤਾ ਸੰਯੁਕਤ बैठे थे। तब इतने में एक काजी दिल्ली से चल कर आया, सलाम करी और हजूर में बैठ गया। सब देखकर ਅਚਰਜ ਹੁਆ। ਇੱਕ ਅਰਜ਼ ਕਰੀ, ਜੀ ਸੱਚੇ ਪਾਤਸ਼ਾਹ, ਹਿੰਦੂ ਸਾਰੇ ਗਾਏ ਦਾ ਦੁੱਧ ਪੀਂਦੇ ਵਰਤਦੇ ਹਨ ਔਰ ਅਸੀਂ ਸੂਰ ਕਾ ਕੁਝ ਵਰਤਦੇ ਨਹੀਂ। ਗੁਰੂ ਜੀ ਨੇ ਬਚਨ ਕੀਤਾ, ਗਊ ਬੈਲ ਮਾਤਾ ਪਿਤਾ ਹੈ। ਦੁਨੀਆ ਕੇ ਜੈਸੇ ਮਾਂ ਪਿਓ ਕਾ ਸਭ ਕੁਝ ਖਾਈਦਾ ਹੈ ਔਰ ਉਹਨਾਂ ਦੀ ਰੱਖਿਆ ਕਰਨੀ ਯੋਗ ਹੈ, ਤੈਸੇ ਦੁੱਧ ਘਿਓ ਗਊ ਕਾ ਖਾਣਾ ਮਾਫ ਹੈ ਔਰ ਰੱਖਿਆ ਕਰਨੀ ਗਊ ਦੀ ਸਵਾਬ ਹੈ। ਜੈਸੇ ਮਾਂ ਦੀ ਹੱਤਿਆ ਕਰਨੀ ਹੈ, ਤੈਸੇ ਗਊ ਦੀ ਹੱਤਿਆ ਕਰਨੀ ਹੈ। ਮਾਰਨੇ ਨਾਲੋਂ ਜਿਉਂਦੇ ਗਊ ਬੈਲ ਦਾ ਨਫਾ ਬਹੁਤ ਹੋਵੇ ਹੈ। ਦੁੱਧ ਘਿਓ ਵੱਛੇ ਬਹੁਤ ਹੁੰਦੇ ਹਨ। ਤੁਹਾਡਾ ਪੈਗੰਬਰ ਸੂਰ ਕੋ ਮਾਰਨੇ ਗਿਆ ਸੀ ਖਾਣੇ ਦਾ ਇਰਾਦਾ ਕਰਕੇ, ਸ਼ਿਕਾਰ ਦੇ ਬਹਾਨੇ ਜਾ ਕੇ ਤੁਪਕ ਸੂਰ ਕੋ ਮਾਰੀ, ਤੱਕ ਕਰ ਉਲਟਾ ਸੂਰ ਨੇ ਦੌੜ ਕੇ ਧਾ ਲਿਆ, ਮਸਾਂ ਜਾਨ ਬਚੀ, ਤੋਬਾ ਕਰੀ।
ਚਾਰ ਆਦਮੀ ਰਲਣ ਤਾਂ ਸੂਰ ਮਰਦਾ ਹੈ, ਚੌਂ ਦਾ ਇਤਫਾਕ ਨਾ ਹੋਆ, ਮਾਰਿਆ ਨਹੀਂ ਜਾਂਦਾ, ਪਰ ਸੂਰ ਦਾ ਮਾਰਨਾ ਔਰ ਖਾਣਾ ਵੀ ਵੱਡੀ ਬਹਾਦਰੀ ਹੈ। ਕਾਜ਼ੀ ਨੇ ਖੁਸ਼ ਹੋਕਰ ਸਲਾਮ ਕੀਆ ਔਰ ਪੁੱਛਿਆ, ਖੁਦਾ ਕੀ ਹੈ? ਬਚਨ ਹੋਇਆ, ਜਿਸ ਦਾ ਬੀਜ ਨਹੀਂ ਉਹ ਚੀਜ਼ ਵੀ ਨਹੀਂ, ਜਿਸ ਦੀ ਸ਼ਕਤੀ ਸੇ ਦੁਨੀਆ ਪੈਦਾ ਹੋਈ ਹੈ ਉਹ ਆਪ ਵੀ ਹੈ। ਸਿੰਘਾਂ ਹੱਥ ਜੋੜ ਕੇ ਪੁੱਛਿਆ, ਜੀ ਮਹਾਰਾਜ, ਧੀਆਂ ਦਾ ਮੁੱਲ ਲੈਣਾ ਔਰ ਧੀਆਂ ਦਾ ਮਾਰਨਾ, ਇਸ ਵਿੱਚ ਕੀ ਦੋਸ਼ ਹੈ? ਕਿਰਪਾ ਕਰਕੇ ਦੱਸੋ ਜੀ। ਬਚਨ ਹੋਇਆ, ਜਿਹੜੇ ਧੀ ਦਾ ਦਾਨ ਆਖਦੇ ਹਨ ਉਹ ਫਿਰ ਦੇਣਗੇ, ਜਿਹੜੇ ਧੀ ਦਾ ਧਾਨ ਖਾਂਦੇ ਹਨ ਉਹ ਫਿਰ ਦੇਣਗੇ। ਜੇਕਰ ਕਰਜ਼ਾ ਦੇਣਾ ਹੋਵੇ ਤਾਂ ਧੀਆਂ ਦਾ ਪਦਾਰਥ ਕਿਆ ਗ੍ਰਹਿਣ ਦਾ ਦਾਨ ਲੈਕਰ ਵੀ ਦੇਣ ਕਾ ਦੋਸ਼ ਨਹੀਂ। ਰਿਣ ਹੱਤਿਆ ਦਾ ਵੱਡਾ ਪਾਪ ਹੈ। ਜਿਹੜੇ ਧੀ ਮਾਰਦੇ ਹਨ ਉਹਨਾਂ ਕੋ ਕੁਲ ਹੱਤਿਆ ਕਾ ਪਾਪ ਹੁੰਦਾ ਹੈ। ਸੱਪ ਕੀ, ਕੁੱਤੇ ਕੀ, ਬਘਿਆੜ ਕੀ, ਗਿੱਦੜ ਕੀ, ਇੱਲ, ਸ਼ੇਰ ਇਤਿਆਦਿਕ ਜੂਨਾਂ ਮਿਲਣਗੀਆਂ। ਹੋਰ ਕਿਸੇ ਜਨਮ ਉਸ ਦੇ ਘਰ ਅੰਸ਼ ਨਾ ਹੋਵੇਗੀ, ਕੁੱਲ ਮਾਰੀ ਜਾਏਗੀ ਔਰ ਸੱਤ ਕੁੱਲ ਨਰਕ ਨੂੰ ਜਾਣਗੀਆਂ। 96 ਕਰੋੜ ਯਾਦਵ ਤਾਂ ਵਧਿਆ ਸੀ। ਉਸ ਸਮੇਂ ਕੁੜੀ ਕੋਈ ਨਹੀਂ ਸੀ ਮਾਰਦਾ, ਨਾਲੇ ਵਿਧਵਾ ਤਰੇਵਾਂ ਕਰ ਲੈਂਦੀਆਂ ਸਨ। ਚਾਚੇ ਮਾਮੇ ਦੀ ਧੀ ਵਿਆਹ ਲੈਂਦੇ ਸੀ, ਰੰਡਾ ਕੋਈ ਨਹੀਂ ਸੀ ਰਹਿੰਦਾ। ਅਬ ਹੋਰ ਜਾਤਾਂ ਸੇ ਸਾਕ ਕਰਨ ਦੀ ਰੀਤ ਚੱਲੀ ਹੈ। 1700 ਬਰਸ ਹੁਆ ਹੈ ਮਰਿਆਦਾ ਚਲੀ ਕੋ, ਪੁੱਤਰ ਕੋਈ ਨਹੀਂ ਮਾਰਦਾ। ਚੌਪਈ। ਸ਼੍ਰੀ ਗੁਰੂ ਜੀ ਮਹਿਲੀਂ ਗਏ, ਸਿੱਖਾਂ ਆਪਣੇ ਘਰ ਕੋ ਆਏ। ਮਿਲ ਕਰ ਕਹੇ ਧੰਨ ਹੈ ਗੁਰੂ ਜੀ, ਦਸਮ ਅਵਤਾਰ ਪ੍ਰਗਟ ਹੈ ਹਰੀ ਜੀ।